ਬਾਪੂ ਜੀ, ਮੈਂ ਆ ਗਿਆ।
ਆਏ ਨੂੰ ਤਾਂ ਤੈਨੂੰ ਪੱਚੀ ਸਾਲ ਹੋ ਗਏ, ਲਾਈਨ ਤੇ ਕਦੋਂ ਆਉਣਾ? ਉਹ ਕਿਉਂ ਨਹੀਂ ਮੇਰੇ ਕੋਲ ਤੂੰ ਆ ਗੁਣ ਸਿੱਖ ਕੇ ਆਪਣਾ ਖਾਨਦਾਨੀ ਕੰਮ ਸੰਭਾਲਦਾ?
ਖਾਨਦਾਨੀ ਕੰਮ ਨੂੰ ਤਾਂ ਬੜਾ ਹੀਰਿਆਂ ਦਾ ਵਪਾਰ ਕਰਦੇ ਹੋ ਤੁਸੀਂ। ਲੋਕਾਂ ਦੇ ਹੱਡ ਗੋਡੇ ਚਾੜਦੇ ਚਾੜਦੇ ਇੱਕ ਦਿਨ ਆਪ ਗੱਡੀ ਚੜ ਜਾਣਾ। ਕੀ ਫਾਇਦਾ ਹੋਇਆ ਦੁਨੀਆ ਤੇ ਆਇਆਂ ਦਾ ਜੇ ਸ਼ੌਂਕ ਹੀ ਨਹੀਂ ਪੂਰੇ ਕਰਨੇ?
ਨਾ ਸ਼ੌਂਕ ਪੂਰੇ ਕਰਨ ਨੂੰ ਤੂੰ ਨਵਾਬ ਦਾ ਪੁੱਤ?
ਨਵਾਬ ਦਾ ਪੁੱਤ ਨਹੀਂ, ਮੈਂ ਆਪ ਨਵਾਬ ਹਾਂ।
ਅੱਛਾ, ਸਦਕੇ ਜਾਵਾਂ, ਬੂਥੀ ਤਾਂ ਨਵਾਬ ਸਾਹਿਬ ਦੀ ਸੀਖ ਕਬਾਬ ਵਰਗੀ ਆ। ਓਏ ਵੱਡੀਆਂ ਵੱਡੀਆਂ ਛੱਡਣ ਨਾਲੋਂ ਕੋਈ ਛੋਟਾ ਮੋਟਾ ਕੰਮ ਕਰ ਲਾ, ਜੂਨ ਸੌਖੀ ਹੋ ਜੂ।
ਜੂਨ ਤਾਂ ਜੱਟ ਦੀ ਸੌਖੀ ਲਿਖੀ ਹੋਈ ਨਹੀਂ ਰੱਬ ਨੇ। ਬਾਪੂ ਜੀ, ਦਿਲ ਤੇ ਹੱਥ ਰੱਖ ਕੇ ਦੱਸੋ, ਤੁਸੀਂ ਸਾਰੀ ਉਮਰ ਕੰਮ ਕੀਤਾ, ਹੋ ਗਏ ਸੌਖੇ?
ਹੂੰ।
ਬਾਪੂ ਜੀ, ਜਿਉਣਾ ਸਿੱਖੋ, ਜਿਉਣਾ। ਮੈਂ ਤਾਂ ਕਹਿੰਦਾ ਦੁਬਾਰਾ ਵਿਆਹ ਕਰਾ ਲਓ, ਤੁਸੀਂ ਅਜੇ ਵੀ ਜਵਾਨ ਹੋ।
ਇੱਕ ਤਾਂ ਜ਼ਬਾਨ ਵਾਲੀ ਗੱਲ ਕਰਕੇ ਪਿਓ ਦਾ ਸਾਰਾ ਗੁੱਸਾ ਤਾਰ ਜਾਂਦਾ।
ਬਾਪੂ ਜੀ।